ਨਾਮ ਪੜਾ ਚੰਦਨ ਸੁੰਦਰ ਮੇਰਾ ਨਾਮ ਜੀ ਹਾਂ ਜੀ ਸਾਰਾ ਦਾ ਆਪਣਾ ਵੀਰ ਦੱਸੋ ਅੱਜ ਕੀ ਜੋ ਪਾਣਾ ਪਰਿਆ ਸ਼ਾਮੀ ਦੀ ਗੋਲੀ ਗਾਲੀ ਤੇ ਮੈਨੂੰ 10 15 ਦਿਨ ਤੋਂ ਪਹਿਲਾਂ ਹੀ ਮਤਲਬ ਫੋਨ ਕਾਲ ਆ ਰਹੀ ਹੈ ਮੈਸੇਜ ਆ ਰਹੀ ਹੈ ਕਿ 40 ਲੱਖ ਰੁਪਏ ਰੋਟੀ ਮੰਗਦੇ ਮੇਰੇ ਕੋਲ ਤੇ ਮੈਂ ਪਹਿਲਾਂ ਨਜ਼ਰਅੰਦਾਜ਼ੀ ਕੀਤਾ ਬਾਅਦ ਨਾਲ ਫੋਨ ਕਾਲ ਵੀ ਕਰਨੇ ਸ਼ੁਰੂ ਕਰਦੇ ਫਿਰ ਕਹਿੰਦੇ ਹੈ ਕਿ ਐਸਐਸਪੀ ਕੋ ਜਾਈਗਾ ਤੇ ਮੋਰ ਨੂੰ ਸਾਨ ਕਰਾਂਗੇ ਅਸੀਂ ਤੁਮ ਬੈਂਡ ਵੀ ਨਹੀਂ ਕੀਤੀ ਇਹੋ ਡਰਨਾ ਇਹ ਤਾਂ ਬਦਲ ਸਾਨ ਕਰਨ ਉਹ ਤਾਂ ਕਹਿੰਦੇ ਤੁਹਾਨੂੰ ਮਕਸਦ ਹੀ ਭਾਵੇਂ ਐਸਐਸਪੀ ਜਾਓਗੇ ਜਾਂ ਕੇਪ ਜਾਓਗੇ ਬਟ ਅਸਰ ਕੋ ਆਪਾਂ ਬਦਲਣ ਉਸਾਨ ਕਰਾਂਗੇ ਸੋ ਮੈਂ ਫਿਰ ਗਿਆਨੀ ਹਾਂ ਤੇ ਦੋ ਚਾਰ ਦਿਨ ਤੋਂ ਧੀਕ ਹੀ ਮੋਲ ਧੀਕ ਹੀ ਫੋਨ ਫੋਲ ਮੈਸੇਜ ਕੋਈ ਨਹੀਂ ਆਇਆ ਬਟ ਹੁਣ ਅੱਜ ਉਹਨਾਂ ਨੇ ਫਾਇਰ ਕੀਤੇ ਚਾਰ ਬੰਦੇ ਠੀਕ ਹੈ ਨਾ ਚਾਹੁੰਦੇ ਇਨਸਾਫ ਸਰ ਇਹ ਚਾਹੁੰਦੇ ਸਿਕਿਉਰਟੀ ਸਾਰੇ ਤੁਹਾਨੂੰ ਦਿੱ ਜAVE ਤਾਂ ਕੋਈ ਸਾਡਾ ਸਾਨੂੰ ਕੋਈ ਹੱਥੋਂ ਵੀ ਹਥਿਆਰ ਲਿਆ ਜਾਵੇ ਕਿ ਜਿਹੜਾ ਕੋਈ ਅਟੈਕ ਕਰਦਾ ਵਾ ਅਸੀਂ ਵੀ ਸਾਰੇ ਕਿਉਂ ਕਰਦਾਂਗੇ ਫਿਰ ਅਟੈਕ ਹੋ ਜੀਆ ਉਹ ਤਾਂ ਸ਼ਰੀਆਮ ਕਹਿੰਦੇ ਤੁਹਾਨੂੰ ਮਾਰ ਦਾਂਗੇ ਉਹ ਕਰਦਾਂਗੇ ਹੁਣ ਆਪਾਂ ਬਾਹਰ ਵੀ ਨਿਕਲ ਸਕੀਏ ਕਿਤੇ ਆਪਣਾ ਕੰਮ ਕਰਵਣਾ ਕਰ ਸਕੀਏ ਤੇ ਕੀ ਮਹਿਸੂਸ ਕਰ ਰਹੇ ਤੁਸੀਂ ਅੱਜ ਦੀ ਜਿਹੜੀ ਹੋਈ ਗੀ ਸਰ ਜੀ ਡਰਦਾ ਹੀ ਇਹ ਬੰਦਾ ਕਿ ਫੈਮਿਲੀ ਹੁੰਦੀ ਨਾਲ ਤਾਂ ਫਿਰ ਡਰਦਾ ਹੀ ਇਹ ਬੰਦਾ ਬਾਹਰ ਵੀ ਨਿਕਲ ਸਕਦਾ ਕਿ ਅੱਜ ਜਿਹੜੇ ਆਪਣੇ ਦੁਕਾਨ ਤੇ ਤੁਹਾਡੇ ਤੇ ਗੋਲੀਬਾਰੀ ਹੋਈ ਹੈ ਇਸ ਸੰਬੰਧੀ ਕੀ ਕਹਿਣਾ ਚਾਹੋਗੇ ਹਾਂਜੀ ਮੈਂ ਰੇਖਾ ਸੁੰਦਰ ਚੰਦਨ ਦੀ ਮੰਮਾ ਮੇਰੇ ਬੱਚੇ ਇੱਥੇ ਸਿੱਖ ਨਿਜੀ ਹੈਗੇ ਸਾਨੂੰ ਬਹੁਤ ਦੇਰ ਤੋਂ ਧਮਕੀਆਂ ਆਉਂਦੀਆਂ ਸੀਗੀਆਂ ਮੇਰੇ ਬੱਚਿਆਂ ਦਾ ਕਿਸੇ ਨਾਲ ਕਿਸੇ ਕਿਸਮ ਦਾ ਕੋਈ ਘੇਰ ਨਹੀਂ ਹੈਗਾ ਮੇਰੇ ਬੱਚੇ ਬਹੁਤ ਵਧੀਆ ਬੱਚੇ ਆ ਦੇ ਮੇਰੇ ਬੱਚਿਆਂ ਦੀ ਸੁਰੱਖਿਆ ਵਾਸਤੇ ਇਨਸਾਫ ਦੋ ਨਾਲੇ ਉਹਨਾਂ ਨੂੰ ਪਈ ਪੁਲਿਸ ਪ੍ਰੋਟੈਕਟਰ ਦਿਓ ਮੈਨੂੰ ਤੇ ਕੁਝ ਸਮੇਂ ਦੀ ਲੱਗਦੀ ਵੀ ਮੈਂ ਕਹਾਂ ਕਿ ਮੈਂ ਤਾਂ ਉੱਪਰ ਬੈਠੀ ਮੈਨੂੰ ਪਤਾ ਹੀ ਨਹੀਂ ਲੱਗਾ ਵੀ ਇਹ ਨੀਚੇ ਗੋਲੀਆਂ ਚੱਲਣ ਡੀਆਂ ਤਿੰਨ ਜਣੇ ਕਹਿੰਦੇ ਆਏ ਸੀ ਬਾਈਕ ਤੇ ਮੂੰਹ ਬੰਦੇ ਹੋ ਨਹੀਂ ਉਹਨਾਂ ਦੇ ਭੈਣ ਦੇ ਕਾਕਾ ਆਪਣਾ ਨੇ ਅੰਮ੍ਰਿਤ ਹਨਾ ਤਹੀ ਕੀ ਲੱਗਦਾ ਭੈਣ ਜੀ ਚਾਚੀ ਜੀ ਤੁਸੀਂ ਭੈਣ ਜੀ ਕੀ ਕਹਿਣਾ ਚਾਹੁੰਦੇ ਤੁਸੀਂ ਅਸੀਂ ਤੇ ਆਪ ਹੀ ਸਾਨੂੰ ਪਰੇ ਨਾ ਦੱਸ ਕਿ ਕੀ ਕਹੀਏ ਅਸੀਂ ਐਨੇ ਟੈਨਸ਼ਨ ਦੇ ਵਿੱਚ ਆ ਗਿਆ ਗੋਲੀਆਂ ਦਾ ਖੁਰਦੇ ਕਿ ਇਸ ਤਰ੍ਹਾਂ ਹੁੰਦਾ ਵਿਆਹ ਆ ਤੇ ਸਾਨੂੰ ਇਹ ਹੀ ਹੈ ਕਿ ਪ੍ਰਸ਼ਾਸਨ ਸਾਨੂੰ ਪ੍ਰੋਟੈਕਸ਼ਨ ਦੇਵੇ ਪ੍ਰੋਟੈਕਸ਼ਨ ਦੇਵੇ ਕਿਉਂਕਿ ਅਸੀਂ ਦੁਕਾਨਦਾਰ ਬੰਦੇ ਆਂ ਇਹਨਾਂ ਦੁਕਾਨਾਂ ਦੇ ਉੱਤੇ ਬੈਣਾ ਹੀ ਬੈਣਾ ਆ ਸਾਰੀ ਦਿਹਾੜੀ ਤੇ ਜੇ ਇਸੇ ਤਰੀਕੇ ਨਾਲ ਹੁੰਦਾ ਰਿਹਾ ਤੇ ਫਿਰ ਤਾਂ ਬਹੁਤ ਮੁਸ਼ਕਿਲ ਹੋ ਗਿਆ ਸਾਨੂੰ ਕਾਰੋਬਾਰ ਕਰਨਾ ਪੰਜਾਬ ਦੇ ਵਿੱਚ ਜਿਆਦਾਤਾਂ ਕੀ ਆਂਦੀਆਂ ਰਹੀਆਂ Um salve, gente. É pergunta, você gente é?